90 ਸਾਲ ਦੀ ਮਾਤਾ ਜੀ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। 90 ਸਾਲ ਤੋਂ ਜ਼ਿਆਦਾ ਉਮਰ ਹੋ ਚੁੱਕੀ ਹੈ ਤੇ ਭਾਂਡੇ ਕਲੀ ਕਰਦੇ ਹੋਏ 50 ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ। ਮਾਤਾ ਜੀ ਦੀ 6 ਕੁੜੀਆਂ ਨੇ ਤੇ 4 ਜਵਾਈਆਂ ਦੀ ਮੌਤ ਹੋ ਚੁੱਕੀ ਹੈ, ਮੁੰਡਾ ਕੋਈ ਨਹੀਂ ਹੈਗਾ। ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਵਿੱਚ 6 ਕੁੜੀਆਂ ਨੇ, ਚਾਰ ਜਵਾਈ ਮਰ ਗਏ ਨੇ, ਸਭ ਨੂੰ ਪਤਾ ਹੈ।
ਕਿੰਨੇ ਪੈਸੇ ਬਣ ਜਾਂਦੇ ਆ ਇੱਧਰ?
ਪੈਸੇ ਕਦੀ ਆ ਗਿਆ, ਸਵੇਰ ਦੇ ਦੋ ਪਤੀਲੇ ਕੀਤੇ ਨੇ, ਚਾਰ ਆਏ ਨੇ, ਬੈਠੇ।
ਸਿਆਲ ਲੱਗਿਆ, ਸਿਆਲ ਦੇ ਵਿੱਚ ਵੀ ਚਲੋ ਹੁਣ ਤਾਂ ਟੀਨ ਪਵਾਤੇ, ਪਹਿਲਾਂ ਬਰਸਾਤ ਦੇ ਵਿੱਚ ਸਿਆਲ ਦੇ ਵਿੱਚ ਵੀ ਇਦਾਂ ਬਾਹਰ ਹੀ ਬੈਠੇ ਰਹਿੰਦੇ ਸੀ।
ਯਾਰ ਪੁੱਛ ਲਓ ਸਾਰੇ ਮੂੰਹ ਤੇ, ਕੋਈ ਮੈਂ ਚੋਰੀ ਦੀ ਗੱਲ ਨਹੀਂ ਕਰਦੀ, ਜਿਹੜੀ ਗੱਲ ਬੀਤੀ ਹੋਵੇ ਉਹੀ ਕਰਨੀ।
ਇੱਕ ਤਰਫ ਮਾਤਾ ਜੀ ਦੁਨੀਆ ਦੇ ਲਈ ਮਿਸਾਲ ਵੀ ਨੇ, 90 ਸਾਲ ਦੇ ਹੋ ਕੇ ਹੋਣ ਤੋਂ ਬਾਅਦ ਵੀ ਮਿਹਨਤ ਕਰਕੇ ਕਮਾ ਰਹੇ ਨੇ। My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਅੱਜ ਇੱਕ 90 ਸਾਲ ਦੀ ਮਾਤਾ ਜੀ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਕਿਹਾ ਜਾ ਰਿਹਾ ਕਿ ਮਾਤਾ ਜੀ ਦੀ 6 ਕੁੜੀਆਂ ਨੇ ਤੇ 4 ਜਵਾਈਆਂ ਦੀ ਮੌਤ ਹੋ ਚੁੱਕੀ ਹੈ, ਮੁੰਡਾ ਕੋਈ ਨਹੀਂ ਹੈਗਾ ਤੇ ਹਸਬੈਂਡ ਦੀ ਵੀ ਉਹਨਾਂ ਦੇ ਮੌਤ ਹੋ ਚੁੱਕੀ ਹੈ ਤੇ ਅੱਗੇ ਪਿੱਛੇ ਹੁਣ ਕੋਈ ਨਹੀਂ ਹੈਗਾ। ਆਪਣਾ ਕੰਮ ਕਰਦੇ ਨੇ ਤੇ ਆਪ ਖਾਂਦੇ ਨੇ। 90 ਸਾਲ ਤੋਂ ਜ਼ਿਆਦਾ ਉਮਰ ਹੋ ਚੁੱਕੀ ਹੈ ਤੇ ਭਾਂਡੇ ਕਲੀ ਕਰਦੇ ਹੋਏ 50 ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ। ਇਸ ਸਮੇਂ ਚੰਡੀਗੜ੍ਹ ਦੇ ਸੈਕਟਰ 22 ਦੇ ਵਿੱਚ ਖੜੇ ਹੋਏ ਹਾਂ ਤੇ ਤਸਵੀਰਾਂ ਮਾਤਾ ਜੀ ਦੀ ਜ਼ਰੂਰ ਤੁਹਾਨੂੰ ਦਿਖਾਵਾਂਗੇ। ਇੱਕ ਵਾਰੀ ਤਸਵੀਰਾਂ ਦੇਖ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ ਤੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਮਾਤਾ ਜੀ ਦੇ ਨਾਲ। ਮਾਤਾ ਜੀ, ਨਾਂ ਕੀ ਹੈ ਤੁਹਾਡਾ?
ਸਤਵੰਤ। ਸਤਵੰਤ।
ਮਾਤਾ ਜੀ, ਕਿੰਨੇ ਸਾਲ ਹੋ ਗਏ ਭਾਂਡੇ ਕਲੀ ਕਰਦੇ ਹੋਏ?
40 ਸਾਲ, 9 ਸਾਲ ਆਦਮੀ ਨਾਲ ਬੈਠੇ ਨੇ, ਬਾਕੀ ਇੱਥੇ ਹੀ ਬੈਠੀ ਹੋਈ ਹੈ। 40 ਸਾਲ ਹੋ ਗਏ।
40 ਸਾਲ ਤੋਂ ਜ਼ਿਆਦਾ?
ਨਾ, 40 ਸਾਲ ਹੋ ਗਏ।
ਅੱਛਾ।
40 ਸਾਲ।
ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ 80 ਤੋਂ ਉੱਪਰ ਹੈ, 5 ਸਾਲ।
ਕੀ ਕਹਿਣਾ ਚਾਹੁੰਦੇ ਹੋ ਆਖਰ ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਵਿੱਚ 6 ਕੁੜੀਆਂ ਨੇ, ਚਾਰ ਜਵਾਈ ਮਰ ਗਏ ਨੇ, ਸਭ ਨੂੰ ਪਤਾ ਹੈ, ਮੈਂ ਕੋਈ ਝੂਠ ਨਹੀਂ ਮਾਰਦੀ। 37 ਚ ਰਹਿੰਦੀ ਹਾਂ। ਕੋਈ ਖਰਚੇ ਦਾ ਮੈਨੂੰ ਹੋਵੇ ਦੇਵੇ ਤੇ ਮੈਂ ਤੇ ਛੱਡ ਦੇ ਸਾਂ ਕੰਮ। ਮੈਂ ਰੋਟੀ ਦਾ ਮਸਲਾ ਹੈ, ਕੁੜੀਆਂ ਆਪਣੇ ਆਪਣੇ ਕਰਨ। ਚਾਰ ਜਵਾਈ ਮਰ ਗਏ ਨੇ, ਦੋ ਹੈ, ਛੇ ਕੁੜੀਆਂ ਨੇ। ਉਹ ਪਾਸ ਆਖਿਆ ਇਹ ਪਰਸੋਂ ਚੌਥ ਆਈਆਂ ਹਨ, ਅਜੇ ਉਹ ਵੀ ਨਹੀਂ ਬਣਿਆ ਭਈ ਬੱਸਾਂ ਤੇ ਕਿਰਾਇਆ ਲੱਭਣਾ। ਫਰੀਦਕੋਟ ਕੁੜੀ ਪਰੇ ਦਾਖਲ ਹੈ, ਉਹ ਵੀ ਨਹੀਂ ਬਣਿਆ ਭਈ ਕਿਰਾਇਆ ਪੂਰੇ ਲੈਣੇ ਟਿਕਟ, ਮੇਰੇ ਕੋਲ ਇੰਨੇ ਪੈਸੇ ਨਹੀਂ ਹੁੰਦੇ।
ਮਾਤਾ ਜੀ, ਕਿੰਨੇ ਪੈਸੇ ਬਣ ਜਾਂਦੇ ਆ ਇੱਧਰ?
ਪੈਸੇ ਕਦੀ ਆ ਗਿਆ, ਸਵੇਰ ਦੇ ਦੋ ਪਤੀਲੇ ਕੀਤੇ ਨੇ, ਚਾਰ ਆਏ ਨੇ, ਬੈਠੇ ਸਵੇਰ ਦੇ ਬੈਠੇ।
ਕਿੰਨੇ ਪੈਸੇ ਬਣ ਜਾਂਦੇ ਹੋਣੇ?
ਇਹ ਬਣਨ 200, 2000 ਬਣਸੀ ਹੈ ਸਾਰੇ ਭਾਂਡੇ ਦਾ ਪਾ ਕੇ।
ਕਿੰਨਾ?
2000।
2000।
ਹਾਂ। ਸਮਾਨ ਲੱਗਦਾ ਨਾ ਦੂਣਾ, ਅੱਧਾ ਵੱਧ ਸਮਾਨ ਲੱਗ ਪੈਂਦਾ। ਇਹ 10,000 ਰੁਪਏ ਕਿਲੋ ਹੈ ਕਲੀ। ਕਲੀ ਹੈ, ਨਸਾਦਰ ਹੈ, ਤੇ ਸਮਾਨ ਸਾਰਾ, ਕੋਲੇ 50 ਰੁਪਏ ਕਿਲੋ, ਸਾਰਾ ਸਮਾਨ ਲੱਗਣਾ ਨਾ। ਬਚਣਾ ਤਾਂ 1000 ਰੁਪਏ। ਸਮਾਨ ਤੇ ਲਿਆਉਣਾ ਪੈਂਦਾ ਰੋਜ਼।
ਮਾਤਾ ਜੀ, ਕਦੀ ਕਦਾਰ ਕੰਮ ਵੀ ਨਹੀਂ ਆਉਂਦਾ ਹੋਣਾ, ਫਿਰ ਕਿਸ ਤਰ੍ਹਾਂ ਸਾਰਦੇ ਹੋ? ਇਕੱਲੇ ਹੀ ਹੋ ਇੱਧਰ?
ਕੱਲੇ ਆਂ, ਬੈਠੇ ਰਹਿੰਦੇ ਹਾਂ, ਸਭ ਨੂੰ ਪਤਾ, ਸਾਰਾ ਸਾਰਾ ਦਿਨ ਬੈਠੇ ਰਹੀਦਾ। ਕੋਈ ਮੈਂ ਚੋਰੀ ਦੀ ਗੱਲ ਥੋੜੀ। ਇਹ ਤੇ ਕੋਈ ਪੰਚਕੂਲੇ ਦਾ ਬੰਦਾ ਆਇਆ ਹੀ, 2 ਸਾਲ ਹੋ ਗਏ ਸਿਟਲ ਪਵਾ ਗਏ, ਤੇ ਹੁਣ ਕੋਈ ਆਇਆ, ਇਹਨਾਂ ਦੇ ਸਾਹਮਣੇ ਹੀ ਕੋਈ ਭਾਈ ਆਇਆ ਇੱਥੋਂ ਫਗਵਾੜੇ ਦਾ, ਇਹ ਦੋ ਪਲੇਟ ਥੱਲੇ ਪਵਾ ਕੇ ਹੁਣ ਗਿਆ। ਇਹ 2 ਸਾਲ ਆਇਆ ਹੀ ਪੰਚਕੂਲੇ ਦਾ ਬੰਦਾ, ਇੱਥੇ ਸਕੂਲ ਵਿੱਚ ਪੜ੍ਹ ਕੇ। ਆਂਹਦਾ ਮਾਤਾ ਜੀ ਇੱਥੇ ਹੀ ਬੈਠੀ ਤੇ ਅਸੀਂ ਪੜ੍ਹ ਕੇ ਅਫਸਰ ਹੀ ਬਣ, ਉਹ ਪਾ ਕੇ ਦੇ ਗਏ। ਇਹਨਾਂ ਪਾਉਣ ਨਾ ਦਿੱਤਾ ਕਿ ਤੋਂ ਉਹ ਟਰੱਕ ਭਰ ਕੇ ਲੈ ਕੇ ਆਏ ਇਹ ਚਾਦਰਾਂ ਦਾ। ਇਹ ਵੀ ਕੋਈ ਨਹੀਂ, ਪਿਛਲਾ ਵੀ ਕੋਈ ਨਹੀਂ। ਫਿਰ ਮੈਂ ਆਪ ਇਕੱਲੀ ਕੀ ਕਰਨਾ? ਇਹਨਾਂ ਆਖਿਆ ਨਹੀਂ ਪਾਉਣ ਦੇਣਾ। ਇਹ ਹੁਣ ਚਾਦਰਾਂ ਪਵਾਈਆਂ 10 ਦੀ, ਉਹ ਕੋਈ ਭਾਈ ਫਗਵਾੜੇ ਦਾ ਬੰਦਾ ਆਇਆ ਤੇ ਉਹ ਦੇ ਗਏ।
ਮਾਤਾ ਜੀ, ਕਦੇ ਸੋਚਿਆ ਨਹੀਂ ਕਿ ਕੰਮਕਾਰ ਵੀ ਘੱਟ ਹੁੰਦਾ, ਕਦੇ ਬੈਠਦੇ ਬੈਠਦੇ ਜਦੋਂ ਪੈਸਾ ਨਹੀਂ ਹੁੰਦਾ, ਫਿਰ ਸੋਚਦੇ ਹੋਵੋਗੇ ਖਾਣਾ ਪੀਣਾ ਕਿੱਥੋਂ ਹੈ, ਫਿਰ ਮਨ ਦੁਖੀ ਨਹੀਂ ਹੁੰਦਾ ਅੰਦਰੋਂ?
ਬੈਠੇ ਰਹੀਦਾ ਦੁਖੀ, ਕੀ ਕਰਨਾ? ਜੇ ਮੈਂ ਤਾਂ ਆਹਨੀ ਹਾਂ, ਮੇਰੀ 1000 ਰੁਪਈਆ ਮਿਲਦਾ ਮਹੀਨੇ ਦਾ ਪਿਲਸਣ। ਜਿਹੜੀ ਚੀਜ਼ ਮਿਲਦੀ ਉਹ ਸਾਫ਼ ਦੱਸਣੇ ਆ, ਤੇ ਇਹ ਤੇ ਨਹੀਂ ਹੈ। ਕੁੜੀਆਂ ਕੋਲ ਵੀ ਛੇਆਂ ਕੋਲ ਜਾਣਾ, ਚਾਰ ਹਨ ਜਿਹੜੇ ਫਰੀਦਕੋਟ ਦੇ ਰਸਤੇ, ਦੋ ਫਗਵਾੜੇ, ਇੱਕ ਲੁਧਿਆਣੇ, ਦੋ ਫਗਵਾੜੇ, ਇੱਕ ਫਰੀਦਕੋਟ, ਦੋ ਜਮਨਾ ਨਗਰ ਨੇ, ਉਹ ਵੀ ਵਿਧਵਾ ਨੇ। ਦੋ ਇੱਦੇ ਵਿਧਵਾ ਨੇ ਤੇ ਦੋ ਉੱਦੇ ਨੇ, ਤੇ ਦੋ ਦੇ ਆਦਮੀ ਹੈ।
ਚਾਰ ਕੁੜੀਆਂ ਵਿਧਵਾ ਨੇ ਤੁਹਾਡੀਆਂ?
ਚਾਰ, ਹਾਂ, ਚਾਰ ਕੁੜੀਆਂ ਵਿਧਵਾ ਨੇ ਤੇ ਦੋ ਦੇ ਆਦਮੀ ਹੈ। ਕਿਉਂ ਝੂਠ ਬੋਲਣ ਵਾਲੀ ਗੱਲ ਹੈ? ਅੱਜ ਵੀ ਪਤਾ, ਕੱਲ੍ਹ ਵੀ ਪਤਾ ਲੱਗਣਾ ਵੰਜੇ, ਕਿਹੜੀ ਗੱਲ ਦੱਸ।
ਆਂਟੀ, ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ ਮਾਤਾ ਜੀ ਤੁਸੀਂ?
ਰੋਟੀ ਤੇ ਖਾਣੀ ਹੈ ਭਰਾਵਾ, ਭਾਵੇਂ ਕਿਸੇ ਕੋਲੋਂ ਮੰਗ ਕੇ ਖਾਓ, ਜਿੱਕਣ ਕਰੋ, ਰੋਟੀ ਤੇ ਖਾਣੀ, ਟਾਈਮ ਪਾਸ ਤੇ ਕਰਨਾ ਹੀ।
ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋਏ ਹੋ ਤੁਸੀਂ?
ਹੁਣ ਕੁੜੀਆਂ ਆਉਣਾ ਪਰਸੋਂ, ਉਹ ਰਾਤੀ ਉਹਨਾਂ ਫੋਨ ਕੀਤਾ। ਮੈਂ ਸੋਚੀ ਪਈ ਹਾਂ, ਸਵੇਰ ਦੀ ਅੱਗ ਬੈਠੀ, ਅੱਗ ਨਹੀਂ ਬਾਲੀ। ਇਹ ਹੁਣ ਆਏ ਨੇ ਦੋ ਪਤੀਲੇ ਤੇ ਇਹ ਇਹਨਾਂ ਦੇ ਭਾਂਡੇ ਆਏ। ਭਈ ਪਰਸੋਂ ਆਉਣਾ ਨੇ ਤੇ ਉਹ ਆ ਰਹੀ ਹੈ ਤਿੰਨੇ ਚਾਰੇ ਭੈਣਾਂ ਰਲ ਕੇ। ਫਿਰ ਆਪਣੇ ਆਪਣੇ ਘਰ ਦਾ ਸਭ ਨੂੰ ਪਤਾ ਹੁੰਦਾ ਭਾਈ ਕੀ ਕਰਨਾ ਤੇ ਕੀ ਨਹੀਂ।
ਮਾਤਾ ਜੀ, ਪਿੱਛੇ ਕਿੱਥੋਂ ਦੇ ਹੋ ਤੁਸੀਂ?
ਪਿੱਛੇ ਮੇਰਾ ਜਨਮ ਤੇ ਇੱਥੇ ਸਰਗੋਧੇ ਦਾ ਹੈ, ਪਾਕਿਸਤਾਨ ਦੇ। ਸਰਗੋਧਾ ਸੁਣਿਆ ਨਾ ਪਿੰਡ, ਉੱਥੇ ਦੇ ਹਨ ਮੇਰਾ ਮਾਂ ਪਿਓ। ਮਾਂ ਪਿਓ ਤਾਂ ਮਰ ਗਏ, ਭਰਾ ਹਨ ਤਿੰਨ, ਭੈਣਾਂ ਅਸੀਂ ਛੇ ਸੇ, ਤਿੰਨ ਮਰ ਗਈਆਂ, ਤਿੰਨ ਆ।
ਤੇ ਮਾਤਾ ਜੀ, ਤੁਹਾਡਾ ਮੁੰਡਾ, ਛੇ ਕੁੜੀਆਂ ਹੀ ਨੇ, ਮੁੰਡਾ ਨਹੀਂ ਹੈਗਾ ਕੋਈ?
ਅੱਗੋਂ ਕੁੜੀਆਂ ਦੇ ਘਰ ਵੀ, ਤਿੰਨਾਂ ਦੇ ਘਰ ਹੈ, ਹੋਏ ਵੀ ਸਹੀ। ਰੱਜੀ ਦੇ ਘਰ 20 ਸਾਲਾਂ ਦਾ ਹੋ ਕੇ ਮਰੇ, ਇੱਥੇ ਆਇਆ ਤੇ ਬਾਅਦ ਵਿੱਚ ਉਹ ਮਰ ਗਏ। ਤਿੰਨਾਂ ਕੁੜੀਆਂ ਕੋਲ ਹੀ ਮੁੰਡਾ ਹੀ ਇੱਕ ਹੈ, ਤਿੰਨਾਂ ਕੋਲ ਹੈ ਹੀ ਕੋਈ ਨਹੀਂ। ਕਿਸੇ ਨੂੰ ਕੀ ਆਖੀਏ ਭਰਾਵਾ, ਆਪਣੇ ਮੁਕੱਦਰ ਮਾੜੇ, ਨਹੀਂ ਹੈ ਕਿਸੇ ਨੂੰ।
ਤੁਹਾਡੇ ਹਸਬੈਂਡ ਨੂੰ, ਤੁਹਾਡੇ ਪਤੀ ਨੂੰ ਇਸ ਦੁਨੀਆ ਤੋਂ ਗਏ ਕਿੰਨਾ ਸਮਾਂ ਹੋ ਗਿਆ?
ਹੈਂ?
ਤੁਹਾਡੇ ਹਸਬੈਂਡ ਨੂੰ, ਤੁਹਾਡੇ ਪਤੀ ਨੂੰ।
ਕੁੜੀਆਂ ਨੂੰ 40 ਸਾਲ ਹੋ ਗਏ ਮਰੇ, ਤੇ ਪਿੱਛੇ ਮੈਂ ਹੀ ਜਾਂਦੀ ਜਿੱਦੇ ਜਾਣਾ। ਹੋਰ ਕੋਈ ਭਰਾ ਨਹੀਂ, ਕੋਈ ਭੈਣ ਨਹੀਂ। ਭੈਣਾਂ ਚ ਦੋ ਤੇ ਫਗਵਾੜੇ ਨੇ, ਇੱਕ ਫਰੀਦਕੋਟ ਹੈ, ਇੱਕ ਲੁਧਿਆਣੇ। ਉਹ ਹੋਜ਼ਰੀ 'ਚ ਕੰਮ ਕਰਦੀ ਹੈ। ਇਹ ਆਪਣੇ ਘਰ ਮਿਲਟਰੀ ਵਿੱਚ, ਵੱਡੀ ਉਮਰ ਮਿਲਟਰੀ ਏਰੀਏ 'ਚ ਹੈ, ਉਹ ਆਪਣੀ।
ਤੁਹਾਡਾ 37 ਸੈਕਟਰ ਫਿਰ ਕਿੱਦਾਂ, ਕੋਈ ਕਮਰਾ ਵਗੈਰਾ ਲਿਆ ਹੋਇਆ ਤੁਸੀਂ?
ਇੰਦਰਾ ਦੇ ਤਰਫੋਂ ਮਕਾਨ ਮਿਲਿਆ ਹੀ ਨਾ, ਇੱਕ ਇੱਕ ਕਮਰਾ, ਇੱਕ ਇੱਕ ਰਸੋਈ, ਉਸ ਵਿੱਚ ਬੈਠੇ ਹਾਂ, ਬਿਜਲੀ ਪਾਣੀ ਦੇਣੇ ਪਏ ਹਾਂ, ਕਿਰਾਇਆ ਦੇਣੇ ਪਏ ਹਾਂ, ਬੈਠੇ। ਸਰਵੇ ਹੋਏ ਨੇ, ਉਹ ਆਂਹਦੇ ਮਕਾਨ ਤੇ ਮਿਲਣਾ ਨਹੀਂ, ਬਾਕੀ ਗੌਰਮੈਂਟ ਦਾ ਗੌਰਮੈਂਟ ਹੈ, ਪਿੱਛੇ ਕਿੰਨਾ ਰੌਲਾ ਪੈ ਰਿਹਾ।
ਕਦੀ ਕਦਾਰ ਇਹ ਵੀ ਹੁੰਦਾ ਕਿ ਅੱਗ ਨਹੀਂ ਬਲਦੀ, ਕਦੇ ਕੋਈ ਆਰਡਰ ਨਹੀਂ ਆਂਦਾ, ਪੈਸਾ ਨਹੀਂ ਹੁੰਦਾ ਜੇਬ ਦੇ ਵਿੱਚ, ਕਿਸ ਤਰ੍ਹਾਂ ਫਿਰ ਰੋਟੀ ਪਾਣੀ ਦਾ ਕਿੱਦਾਂ ਕਰਦੇ ਹੋ?
ਨਾ, ਨਹੀਂ ਹੁੰਦਾ ਨਾ, ਮੈਂ ਹੋਟਲਾਂ ਦਾ ਕਰਦੀ ਨਾ। ਮੈਂ ਇੱਥੇ ਜਿਹੜਾ ਕੋਈ ਆ ਜਾਵੇ ਕਰ ਲੈਣੀ, ਹੋਟਲਾਂ ਦਾ ਮੈਂ ਨਹੀਂ ਹੁੰਦੀ ਕਰਦੀ ਨਾ, ਮੈਂ ਹੋਟਲਾਂ ਤੇ ਜਾਂਦੀ ਆ। ਜਿਹੜੀ ਗੱਲ ਨਾ ਕਰਨੀ, ਮੈਂ ਆਖਾਂ ਵੀ ਮੈਂ ਹੋਟਲਾਂ ਤੇ ਜਾਂਦੀ।
ਨਹੀਂ, ਮੈਂ ਕਹਿ ਰਿਹਾ ਮਾਤਾ ਜੀ ਕਿ ਜਦੋਂ ਪੈਸਾ ਨਹੀਂ ਹੁੰਦਾ, ਜਦੋਂ ਕੋਈ ਨਹੀਂ ਆਂਦਾ ਭਾਂਡਾ, ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ? ਰੋਟੀ ਪਾਣੀ ਦਾ ਕਿੱਦਾਂ ਹੁੰਦਾ?
ਰੱਖੀਦਾ ਭਰਾਵਾ, ਭਾਵੇਂ ਭੁੱਖੇ ਰਹਿ ਕੇ ਆਪਣਾ ਕਿਰਾਇਆ ਭਾੜਾ ਰੱਖੀਦਾ। 50 ਆਉਂਦਿਆਂ ਲੱਗਦਾ, 50 ਵੈਂਦੇ ਲੱਗਦਾ, ਪੈਦਲ ਚਲਿਆ ਨਹੀਂ ਜਾਂਦਾ 37 ਚ। ਨਾ ਹੋਵੇ ਤਾਂ ਅਗਲੇ ਰਿਕਸ਼ੇ ਵਾਲੇ, ਥਰੀ ਵੀਲਰ ਵਾਲੇ ਨਹੀਂ ਲੈ ਕੇ ਆਉਂਦੇ। ਜਾਣਾ ਤੇ ਆਉਣਾ ਤਾਂ ਹੋਇਆ ਹੀ।
ਸਿਆਲ ਲੱਗਿਆ, ਸਿਆਲ ਦੇ ਵਿੱਚ ਵੀ ਚਲੋ ਹੁਣ ਤਾਂ ਟੀਨ ਪਵਾਤੇ, ਪਹਿਲਾਂ ਬਰਸਾਤ ਦੇ ਵਿੱਚ, ਸਿਆਲ ਦੇ ਵਿੱਚ ਵੀ ਇਦਾਂ ਬਾਹਰ ਹੀ ਬੈਠੇ ਰਹਿੰਦੇ ਸੀ?
ਯਾਰ ਪੁੱਛ ਲਓ ਸਾਰੇ ਮੂੰਹ ਤੇ, ਕੋਈ ਮੈਂ ਚੋਰੀ ਦੀ ਗੱਲ ਨਹੀਂ ਕਰਦੀ, ਜਿਹੜੀ ਗੱਲ ਬੀਤੀ ਹੋਵੇ ਉਹੀ ਕਰਨੀ।
ਹੁਣ ਕੀ ਸੋਚਿਆ ਕਿ ਕਿੰਨਾ ਸਮਾਂ ਹੋਰ ਨੌਕਰੀ ਕਰ?
ਜਾਂ ਤਾਂ ਮੇਰੀ ਪਿਲਸਣ ਬੰਨ੍ਹ ਦਿਓ, ਹਰ ਮਹੀਨੇ ਦੇ ਮਹੀਨੇ ਮੈਨੂੰ ਤਨਖਾਹ ਦੇ ਦਿਓ, ਮੈਂ ਘਰ ਬਹਿ ਕੇ ਰੋਟੀ ਖਾਵਾਂ, ਇਹ ਛੱਡ ਦੇਸਾਂ ਹਰ ਚੀਜ਼। ਹਾਂ, ਛੱਡ ਦੇਸਾਂ ਕੰਮ, ਘਰ ਬਹਿ ਕੇ ਰੋਟੀ ਖਾਸਾਂ, ਜਿਹੜੀ 4 ਦਿਨ ਹੈ ਨਾ, ਇਹ ਤੇ ਸੁੱਖੀ।
ਕਿੰਨਾ ਔਖਾ ਹੁੰਦਾ ਕੰਮ ਕਰਨਾ ਇਸ ਉਮਰ ਦੇ ਵਿੱਚ, ਫਿਰ ਰੋਟੀ ਪਾਣੀ?
ਰੋਟੀ ਤੇ ਖਾਣੀ।
ਤੇ ਇੰਨੀ ਉਮਰ ਦੇ ਵਿੱਚ ਬਿਮਾਰ ਵੀ ਛੇਤੀ ਹੋ ਜਾਂਦਾ।
ਤੇਰੇ ਮੇਰੀ ਹੁੰਦੇ ਆ ਬਿਮਾਰ, 1000, 2-2 ਹਜ਼ਾਰ ਦੇ ਜਵਾਈ ਦਵਾਈਆਂ ਲੈ ਦਿੰਦਾ, ਟੀਕੇ ਲਵਾਉਂਦਾ, ਲੰਸ ਪਵਾਉਂਦਾ, ਛੋਟਾ ਛੋਟਾ ਹੀ ਕਰਦਾ। ਹਾਂ, ਜਿਹੜਾ ਕਰਦਾ ਉਸ ਨਹੀਂ ਆਖਣਾ, ਮੈਂ ਦੂਜੇ ਨੂੰ ਥੋੜ੍ਹੀ ਆਖਣਾ।
ਮਾਤਾ ਜੀ ਦੀ ਉਮਰ 90 ਸਾਲ ਤੋਂ ਜ਼ਿਆਦਾ ਹੈ ਤੇ ਅੱਜ ਵੀ ਭਾਂਡੇ ਕਲੀ ਕਰਦੇ ਨੇ। 50 ਸਾਲ ਤੋਂ ਜ਼ਿਆਦਾ ਦੱਸਿਆ ਜਾ ਰਿਹਾ ਕਿ ਇੱਧਰ ਹੋ ਚੁੱਕਿਆ ਹੈ, 45-50 ਸਾਲ ਮਾਤਾ ਜੀ ਨੂੰ ਇੱਧਰ ਹੋ ਚੁੱਕੇ ਹੈ। ਤੇ ਹੁਣ ਵੀ ਜਦੋਂ ਕੋਈ ਭਾਂਡਾ ਨਹੀਂ ਆਂਦਾ ਤਾਂ ਕਹਿੰਦੇ ਕਿ ਕਈ ਸਮਾਂ ਇੱਦਾਂ ਦਾ ਵੀ ਹੁੰਦਾ ਕਿ ਮਾਤਾ ਜੀ ਭੁੱਖੇ ਜਿਹੜੇ ਨੇ ਉਹ ਸੋ ਜਾਂਦੇ ਨੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਮੁੜ ਤੋਂ ਕਹੂੰਗਾ, ਮਾਤਾ ਜੀ ਦੀ ਹਾਲਤ ਦੇਖ ਸਕਦੇ ਹੋ। ਕਹਿ ਰਹੇ ਕਿ ਟੀਨ ਵੀ ਹੁਣ ਕਿਸੇ ਨੇ ਪਵਾਇਆ ਤੇ ਉਸ ਤੋਂ ਬਾਅਦ ਇਹ ਜਿਹੜਾ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਖੋਖਾ ਮਾਤਾ ਜੀ ਨੂੰ ਬਣਵਾ ਕੇ ਦਿੱਤਾ, ਇਹ ਵੀ ਹੋਰ ਕਿਸੇ ਨੇ ਪਵਾ ਕੇ ਦਿੱਤਾ ਤੇ 45 ਤੋਂ 50 ਸਾਲ ਹੋ ਚੁੱਕੇ ਨੇ। ਬੜੇ ਇੱਕ ਤਰਫ ਮਾਤਾ ਜੀ ਦੁਨੀਆ ਦੇ ਲਈ ਮਿਸਾਲ ਵੀ ਨੇ, 90 ਸਾਲ ਦੇ ਹੋਣ ਤੋਂ ਬਾਅਦ ਵੀ ਮਿਹਨਤ ਕਰਕੇ ਕਮਾ ਰਹੇ ਨੇ, ਪਰ ਦੂਜੀ ਤਰਫ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਕੁ ਉਮਰ ਹੋ ਚੁੱਕੀ ਹੈ, ਹੁਣ ਮਾਤਾ ਜੀ ਤੋਂ ਵੀ ਕੰਮਕਾਰ ਨਹੀਂ ਹੁੰਦਾ, ਪਰ ਕਹਿ ਰਹੇ ਕਿ ਅਗਰ ਕੋਈ ਇਹਨਾਂ ਦੀ ਹੈਲਪ ਕਰੇ ਤਾਂ ਇਹ ਕੰਮ ਛੱਡ ਦੇਣਗੇ। ਤੇ ਸਾਰੀਆਂ ਤਸਵੀਰਾਂ ਦਿਖਾਈਆਂ ਨੇ, ਸਾਰੀਆਂ ਤਸਵੀਰਾਂ ਚੰਡੀਗੜ੍ਹ ਦੇ 22 ਸੈਕਟਰ ਦੀਆਂ ਨੇ। ਬਿਲਕੁਲ 22 ਸੈਕਟਰ ਦੇ ਵਿੱਚ ਸਕੂਲ ਹੈਗਾ ਸ਼ਿਸ਼ੂ ਨਿਕੇਤਨ, ਉਹਦੇ ਸਾਹਮਣੇ ਮਾਤਾ ਜੀ ਬਹਿੰਦੇ ਨੇ। ਬਿਲਕੁਲ ਸਕੂਲ ਦੇ ਗੇਟ ਦੇ ਮੂਹਰੇ ਮਾਤਾ ਜੀ ਬਹਿੰਦੇ ਨੇ, ਭਾਂਡੇ ਕਲੀ ਕਰਦੇ ਨੇ। 50 ਸਾਲ ਹੋ ਚੁੱਕੇ ਨੇ, ਬੜੇ ਕਿਤੇ ਨਾ ਕਿਤੇ ਮਾਤਾ ਜੀ ਵੀ ਬਿਮਾਰ ਵੀ ਰਹਿੰਦੇ ਨੇ ਔਰ ਕਾਫੀ ਬੁਰੇ ਹਾਲਾਤਾਂ ਦੇ ਵਿੱਚ ਨੇ, ਕਿਉਂਕਿ 90 ਸਾਲ ਦੀ ਉਮਰ ਦੇ ਵਿੱਚ ਕੰਮ ਕਰਨਾ, ਅੱਗੇ ਪਿੱਛੇ ਕੋਈ ਨਹੀਂ ਹੈਗਾ ਮਾਤਾ ਜੀ ਦੇ, ਇਕੱਲੇ ਮਾਤਾ ਜੀ ਰਹਿੰਦੇ ਨੇ ਇੱਥੇ ਤੇ ਕਾਫੀ ਔਖਾ ਹੋ ਜਾਂਦਾ ਹੈ। ਤੇ ਤਸਵੀਰਾਂ ਨੂੰ ਲੈ ਕੇ, ਖਾਸ ਕਰ ਮਾਤਾ ਜੀ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸੋ। ਵੀਡੀਓ ਜਰਨਲਿਸਟ ਹਰਦੀਪ ਦੇ ਨਾਲ My Punjabi TV, ਚੰਡੀਗੜ੍ਹ।